ਤਾਂ ਉੱਧਰ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਉੱਤੇ ਐਸਪੀ ਗੁਰਵਿੰਦਰ ਸਿੰਘ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ। ਸੋ ਦੱਸ ਦਈਏ ਕਿ ਇਹ ਚੈਕਿੰਗ ਪੰਜਾਬ ਦੇ ਡੀਜੀਪੀ ਦੇ ਹੁਕਮਾਂ ਤਹਿਤ ਰੇਲਵੇ ਥਾਵਾਂ ਉੱਤੇ ਚੱਲ ਰਹੀ ਮੁਹਿੰਮ ਦਾ ਹਿੱਸਾ ਸੀ, ਜਿਸ ਦਾ ਕਿ ਮੁੱਖ ਮਕਸਦ ਰੇਲ ਰਾਹੀਂ ਨਸ਼ਿਆਂ ਅਤੇ ਹੋਰ ਨਜਾਇਜ਼ ਪਦਾਰਥਾਂ ਦੀ ਆਵਾਜਾਈ ਉੱਤੇ ਰੋਕ ਲਗਾਉਣਾ ਹੈ। ਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਸਾਲ ਦੇ ਦੌਰਾਨ ਅਜੇ ਤੱਕ ਪੁਲਿਸ ਨੇ ਨਸ਼ਿਆਂ ਵਿਰੁੱਧ ਚੱਲ ਰਹੀ ਕਾਰਵਾਈ ਦੇ ਵਿੱਚ ਕਈ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਨੇ। ਉਹਨਾਂ ਕਿਹਾ ਕਿ ਹੁਣ ਤੱਕ ਤਿੰਨ ਸੌ ਪੰਜਾਹ ਗ੍ਰਾਮ ਹੈਰੋਇਨ, ਇੱਕ ਸੌ ਅਠਾਸੀ ਕਿਲੋਗ੍ਰਾਮ ਭੁੱਕੀ, ਚੌਂਹਠ ਕਿਲੋਗ੍ਰਾਮ ਗਾਂਜਾ, ਨੌਂ ਸੌ ਪੰਜਾਹ ਗ੍ਰਾਮ ਚਰਸ, ਪੰਜ ਹਜ਼ਾਰ ਨਸ਼ੀਲੀਆਂ ਗੋਲੀਆਂ ਤੇ ਕੁਝ ਨਜਾਇਜ਼ ਅਸਲੇ ਬਰਾਮਦ ਕੀਤੇ ਨੇ। ਇਸ ਦੇ ਨਾਲ ਜੁੜੇ ਹੋਏ ਸਤਾਹਠ ਮੁਕੱਦਮੇ ਐਨਡੀਪੀਐਸ ਐਕਟ ਤਹਿਤ ਦਰਜ ਕੀਤੇ ਨੇ ਤੇ ਚੈਕਿੰਗ ਦੌਰਾਨ ਪੁਲਿਸ ਟੀਮਾਂ ਨੇ ਸਟੇਸ਼ਨ ਦੇ ਹਰ ਕੋਨੇ ਦੀ ਵਿਸਥਾਰ ਦੇ ਨਾਲ ਜਾਂਚ ਕੀਤੀ ਹੈ, ਜਿਸ ਦੇ ਵਿੱਚ ਲੇਡੀ ਕਾਂਸਟੇਬਲਸ, ਲੇਡੀ ਐਸਐਚਓ ਦੇ ਵੱਲੋਂ ਔਰਤ ਯਾਤਰੀਆਂ ਦੀ ਵੀ ਚੈਕਿੰਗ ਕੀਤੀ ਹੈ। ਐਸਪੀ ਨੇ ਦੱਸਿਆ ਕਿ ਪੁਲਿਸ ਟੀਮਾਂ ਹਰ ਰਾਤ ਨੌਂ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਟਰੈਕ ਡਿਊਟੀ ਉੱਤੇ ਰਹਿੰਦੀਆਂ ਨੇ, ਤਾਂ ਜੋ ਕਿਸੇ ਵੀ ਸ਼ਰਾਰਤੀ ਤੱਤ ਜਾਂ ਨਜਾਇਜ਼ ਸਰਗਰਮੀ ਨੂੰ ਤੁਰੰਤ ਰੋਕਿਆ ਜਾ ਸਕੇ। ਉਹਨਾਂ ਕਿਹਾ ਕਿ ਪੁਲਿਸ ਟੀਮਾਂ ਪਠਾਨਕੋਟ, ਹੁਸ਼ਿਆਰਪੁਰ, ਲੁਧਿਆਣਾ, ਫਗਵਾੜਾ ਆਦਿ ਸਟੇਸ਼ਨਾਂ ਉੱਤੇ ਵੀ ਅਜਿਹੀ ਚੈਕਿੰਗ ਲਗਾਤਾਰ ਕਰ ਰਹੀਆਂ ਨੇ। ਸਾਰੇ ਸਟੇਸ਼ਨਾਂ ਉੱਤੇ ਸੀਸੀਟੀਵੀ ਕੈਮਰੇ ਵੀ ਚਾਲੂ ਹਾਲਤ ਦੇ ਵਿੱਚ ਨੇ ਤੇ ਆਰਪੀਐਫ ਦੀ ਨਿਗਰਾਨੀ ਹੇਠ ਸੁਰੱਖਿਆ ਮਜ਼ਬੂਤ ਕੀਤੀ ਗਈ ਹੈ।
ਸਰ, ਅੱਜ ਜੋ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਔਰ ਇਸ ਨੂੰ ਲੈ ਕੇ ਮੈਂ ਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਹੀ ਚੈਕਿੰਗ ਅਭਿਆਨ ਚੱਲਦਾ, ਅੱਜ ਵੀ ਕੀਤਾ ਗਿਆ।
ਇਹ ਡੀਜੀਪੀ ਸਾਹਿਬ, ਪੰਜਾਬ ਡੀਜੀਪੀ ਸਾਹਿਬ ਰੇਲਵੇ ਜੀ ਦੀ ਹਦਾਇਤਾਂ ਤੇ ਅਸੀਂ ਚੈੱਕ ਕਰ ਰਹੇ ਹਾਂ, ਤਾਂ ਕਿ ਕੋਈ ਰੇਲ ਦੇ ਰਾਹੀਂ ਕੋਈ ਨਸ਼ਾ ਦਾ ਪਦਾਰਥ ਜਾਂ ਕੋਈ ਨਜਾਇਜ਼ ਅਸਲਾ ਦੀ ਸਪਲਾਈ ਨਾ ਕਰਦਾ ਹੋਵੇ। ਇਹਨੂੰ ਇਸ ਤਰੀਕੇ ਨਾਲ ਚੈੱਕ ਕਰ ਰਹੇ ਹਾਂ। ਇਹਦੇ ਤਹਿਤ ਸਾਨੂੰ ਪਿੱਛੇ ਇਸ ਸਾਲ ਦੇ ਵਿੱਚ ਇੱਕ ਇੱਕ ਪੱਚੀ ਤੋਂ ਦਸ ਗਿਆਰਾਂ ਪੱਚੀ ਤੱਕ ਤਿੰਨ ਸੌ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਕੀਤੀ, ਸੰਤਾਲੀ ਕਿਲੋ ਦੋ ਸੌ ਸੱਠ ਗ੍ਰਾਮ ਅਫੀਮ, ਇੱਕ ਸੌ ਅਠਾਸੀ ਕਿਲੋ ਚੂਰਾ ਪੋਸਤ, ਚੌਂਹਠ ਕਿਲੋ ਗਾਂਜਾ, ਨੌ ਸੌ ਪੰਜਾਹ ਗ੍ਰਾਮ ਚਰਸ, ਛਪੰਜਾ ਹਜ਼ਾਰ ਨਸ਼ੀਲੀਆਂ ਗੋਲੀਆਂ ਤੇ ਉੱਨੀ ਆਰਮਡ ਦੇ ਪਰਚੇ ਦਰਜ ਕੀਤੇ ਆ, ਉੱਨੀ ਅਸਲੇ ਬਰਾਮਦ ਕੀਤੇ ਆ ਤੇ ਸਤਾਹਠ ਮੁਕੱਦਮੇ ਐਨਡੀਪੀਐਸ ਦਰਜ ਕੀਤੇ ਆ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਰਹੂਗਾ। ਇਸੇ ਤਹਿਤ ਚੈੱਕ ਚੈਕਿੰਗ ਹੋ ਰਹੀ ਹੈ।
ਤਾਂ ਪੰਜਾਬ ਦੇ ਵਿੱਚ ਅੱਜ ਹੋਰ ਵੀ ਕਿਤੇ ਚੈਕਿੰਗ ਅਭਿਆਨ?
ਅੱਜ ਜਲੰਧਰ ਪਹਿਲਾਂ ਮੈਂ ਕਰਕੇ ਆਇਆ ਸਟੇਸ਼ਨ ਤੇ, ਹੁਣ ਫਿਰ ਇੱਥੇ ਆਇਆ।
ਜੀ।
ਇੱਥੇ ਵੀ ਚੈਕਿੰਗ ਚੱਲ ਰਹੀ ਹੈ, ਲਗਾਤਾਰ ਚੱਲਦੀ ਰਹੂਗੀ।
ਜਿਵੇਂ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਜਿਹੜਾ ਕਿ ਦੇਸ਼ ਦੇ ਕੋਨੇ-ਕੋਨੇ ਤੋਂ ਟ੍ਰੇਨਾਂ ਆਉਂਦੀਆਂ ਨੇ ਤੇ ਹੋਰ ਚੈਕਿੰਗ ਲਈ ਆਪਣੇ ਮੁਲਾਜ਼ਮ, ਕਿੰਨੇ ਮੁਲਾਜ਼ਮ ਤੇ ਹਰ ਸਮੇਂ?
ਹਰ ਟ੍ਰੇਨ ਦੇ ਨਾਲ ਸਾਡੇ ਅੰਬਾਲੇ ਤੋਂ, ਜਾਖਲ ਤੋਂ ਦੋ ਦੋ ਮੁਲਾਜ਼ਮ ਜਾਂਦੇ ਨੇ, ਜਿਹੜੇ ਕਿ ਪਠਾਨਕੋਟ ਤੱਕ, ਹੁਸ਼ਿਆਰਪੁਰ ਤੱਕ, ਅੰਮ੍ਰਿਤਸਰ, ਅਬੋਹਰ ਤੱਕ ਜਾਂਦੇ ਨੇ। ਫਿਰ ਉਸ ਤੋਂ ਅਗਲੇ ਦਿਨ, ਉਸੇ ਦਿਨ ਹੀ ਅਗਲੇ ਦਿਨ ਟ੍ਰੇਨ ਤੇ ਚੱਲ ਕੇ ਅੰਬਾਲੇ ਤੇ ਜਾਖਲ ਪਹੁੰਚਦੇ ਨੇ। ਤੇ ਸਾਡੀ ਟਰੈਕ ਡਿਊਟੀ ਵੀ ਚੱਲ ਰਹੀ ਹੈ। ਦੋ ਦੋ ਮੁਲਾਜ਼ਮ ਰਾਤ ਨੂੰ ਨੌਂ ਤੋਂ ਪੰਜ ਵਜੇ ਤੱਕ ਸਵੇਰੇ ਜਾਂਦੇ ਨੇ, ਟਰੈਕ ਡਿਊਟੀ ਚੈੱਕ ਕਰਦੇ ਨੇ। ਅਸਲਾ ਉਹਨਾਂ ਦੇ ਕੋਲ ਹੁੰਦਾ ਤੇ ਹਰ ਤਰੀਕੇ ਨਾਲ ਅਸੀਂ ਸਟੇਸ਼ਨ ਦੀ ਟਰੈਕ ਦੀ ਸਿਕਿਉਰਿਟੀ ਚੈੱਕ ਕਰ ਰਹੇ ਹਾਂ।
ਆਹ ਸਟੇਸ਼ਨ ਤੇ ਕਾਫੀ ਲੋਕ ਜਿਹੜੇ ਕਿ ਵੇਟਿੰਗ ਵੇਟ ਕਰਦੇ ਨੇ ਤੇ ਕੁਝ ਸ਼ਰਾਰਤੀ ਲੋਕ ਸ਼ਰਾਰਤਾਂ ਵੀ ਕਰਦੇ ਨੇ, ਉਹਨਾਂ ਲਈ ਕੁਝ ਤੁਹਾਡੇ ਵੱਲੋਂ?
ਪੁਲਿਸ ਹੈ ਜੀ, ਸਾਡੀ ਪੈਟਰੋਲਿੰਗ ਪਾਰਟੀ ਉਹਨਾਂ ਨੂੰ ਜਿਹੜੇ ਨਜਾਇਜ਼ ਬੈਠੇ ਹੁੰਦੇ ਬਿਨਾਂ ਟਿਕਟ ਉਹਨਾਂ ਨੂੰ ਬਾਹਰ ਕੱਢੀ, ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕਰੀਦੀ ਸੀ।
ਸੋ ਇਸ ਤੋਂ ਬਾਅਦ ਕਿਤੇ ਹੋਰ ਵੀ ਚੈਕਿੰਗ ਕੀਤੀ ਜਾਏਗੀ?
ਇਸ ਤੋਂ ਬਾਅਦ ਕੱਲ ਨੂੰ ਫੇਰ ਕੀਤੀ ਜਾਏਗੀ। ਕੱਲ ਨੂੰ ਫਗਵਾੜੇ ਵਾਲੇ ਪਾਸੇ, ਫਗਵਾੜਾ ਲੁਧਿਆਣਾ ਜਾਵਾਂਗੇ ਤੇ ਸਾਡੇ ਕੈਮਰੇ ਵੀ ਇੱਥੇ ਲੱਗੇ ਹੋਏ ਨੇ ਜਿਹੜੇ ਚਾਲੂ ਹਾਲਤ 'ਚ ਨੇ।
ਜੀ।
ਜਿੱਥੇ ਵੀ ਆਰ ਆਰਪੀਐਫ ਦੇ ਨਿਗਰਾਨੀ ਹੇਠ ਸਹੀ ਕੈਮਰੇ ਚੱਲ ਰਹੇ ਨੇ।
ਅੱਜ ਕਿੰਨੇ ਲੋਕਾਂ ਦੇ ਚ- ਅਹ ਜਿਹੜੀ ਕਿ ਚੈਕਿੰਗ ਕੀਤੀ ਗਈ ਹੈ? ਕੋਈ ਡੌਗ ਸਕੁਐਡ ਦੀ ਮਦਦ ਲਿੱਤੀ ਗਈ?
ਹਾਂਜੀ, ਜਲੰਧਰ ਡੌਗ ਸਕੁਐਡ ਦੀ ਮਦਦ ਲਈ ਗਈ ਸੀ। ਇੱਥੇ ਅਸੀਂ ਵੈਸੇ ਚੈੱਕ ਚੈੱਕ ਕੀਤਾ, ਲੇਡੀ ਕਾਂਸਟੇਬਲ ਨੇ ਵੀ ਕੀਤਾ, ਲੇਡੀ ਐਸਆਈ ਨੇ ਵੀ, ਮੁਲਾਜ਼ਮਾਂ ਨੇ ਚੈੱਕ ਕੀਤੀਆਂ। ਤੇ ਡੇਢ ਸੌ ਲਗਭਗ ਮੁਲਾਜ਼ਮ ਬੰਦਾ ਹੀ ਚੈੱਕ ਕੀਤਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਸਟੇਸ਼ਨ ਤੇ ਆਉਂਦੇ ਨੇ, ਬੇਖੌਫ ਹੋ ਕੇ, ਬੇਚਿੰਤ ਹੋ ਕੇ ਆਪਣਾ ਇੱਥੇ ਆ ਕੇ ਆਪਣੀ ਟ੍ਰੇਨ ਦਾ ਆਪਣੇ ਸਫ਼ਰ ਜਿਹੜਾ ਕਿ ਚਾਲੂ?
ਨਹੀਂ, ਪੂਰੇ ਅਲਰਟ ਹੋ ਕੇ ਆਪਣਾ ਸਫ਼ਰ ਕਰਨ, ਕਿਉਂਕਿ ਨਜਾ- ਬਿਨਾਂ ਟਿਕਟ ਤੋਂ ਜਾਂ ਗਲਤ ਬੰਦੇ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ। ਉਹ ਫਿਰ ਜੋ ਬੰਦਾ ਕੋਈ ਸੁੱਤਾ ਹੋਵੇ ਜਾਂ ਉਹਨੂੰ ਧਿਆਨ ਨਾ ਹੋਵੇ ਤਾਂ ਮੋਬਾਈਲ ਵੀ ਚੋਰੀ ਕਰ ਲੈਂਦੇ ਨੇ ਜਾਂ ਕੋਈ ਹੋਰ ਸਮਾਨ ਵੀ ਚੋਰੀ ਕਰ ਲੈਂਦੇ ਨੇ। ਇਸ ਕਰਕੇ ਜਿਹਨੇ ਵੀ ਜਾਣਾ, ਆਪਣੇ ਬੱਚਿਆਂ ਦਾ ਖਿਆਲ ਰੱਖਣ, ਅਲਰਟ ਹੋ ਕੇ ਡਿਊਟੀ ਆਪਣੇ ਸਫ਼ਰ ਕਰਨ।